ਨਮਸਕਾਰ, will TV ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ, ਲੇਹ ਦੇ ਵਿੱਚ ਰਾਜ ਦੇ ਦਰਜੇ ਨੂੰ ਲੈ ਕੇ ਹਿੰਸਾ ਭੜਕ ਗਈ ਹੈ। ਇਹ ਹਿੰਸਾ ਕਿਉਂ ਭੜਕੀ ਹੈ, ਉਹਦੇ ਤੇ ਗੱਲਬਾਤ ਕਰਾਂਗੇ। ਨਾਲ ਹੀ ਚਰਚਾ ਕਰਨੀ ਹੈ ਕਿ ਬਿਹਾਰ ਚੋਣਾਂ ਮੋਦੀ ਸਰਕਾਰ ਦੇ ਭ੍ਰਿਸ਼ਟ ਸ਼ਾਸਨ ਦੇ ਅੰਤ ਦਾ ਆਗਾਜ਼ ਹੋਣਗੀਆਂ, ਇਹ ਕਿਹਦੇ ਵੱਲੋਂ ਕਿਹਾ ਗਿਆ ਔਰ ਕਿਉਂ ਕਿਹਾ ਗਿਆ, ਉਹਦੇ ਤੇ ਗੱਲਬਾਤ ਕਰਾਂਗੇ। ਨਾਲ ਹੀ ਚਰਚਾ ਕਰਨੀ ਹੈ ਕਿ ਪੰਜਾਬ ਦੇ ਰਾਜਪਾਲ ਨੇ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਮੁਲਾਕਾਤ ਕੀਤੀ ਔਰ ਪੰਜਾਬ ਦੇ ਕਈ ਅਹਿਮ ਮੁੱਦਿਆਂ ਨੂੰ ਪ੍ਰਧਾਨ ਮੰਤਰੀ ਦੇ ਸਾਹਮਣੇ ਰੱਖਿਆ ਗਿਆ। ਇਸ ਤੋਂ ਇਲਾਵਾ ਚਰਚਾ ਕਰਨੀ ਹੈ ਕਿ ਪੰਜਾਬ ਕੈਬਨਿਟ ਦੀ ਅੱਜ ਇੱਕ ਅਹਿਮ ਬੈਠਕ ਹੋਈ, ਜਿਹਦੇ ਵਿੱਚ ਸਾਬਕਾ ਮੰਤਰੀ ਦੇ ਉੱਪਰ ਭ੍ਰਿਸ਼ਟਾਚਾਰ ਦਾ ਕੇਸ ਚਲਾਉਣ ਦੇ ਲਈ ਹਰੀ ਝੰਡੀ ਦੇ ਦਿੱਤੀ ਗਈ ਹੈ। ਉਹ ਮੰਤਰੀ ਕੌਣ ਹੈ, ਉਹਦੇ ਤੇ ਗੱਲਬਾਤ ਕਰਾਂਗੇ। ਨਾਲ ਹੀ ਚਰਚਾ ਕਰਨੀ ਹੈ ਕਿ ਪੰਜਾਬ ਦੇ ਵਿੱਚ ਰਾਜ ਸਭਾ ਦੀ ਖਾਲੀ ਸੀਟ ਦੇ ਲਈ ਜਿਮਨੀ ਚੋਣ ਦੀ ਤਰੀਕ ਦਾ ਐਲਾਨ ਹੋ ਗਿਆ ਔਰ ਉਸ ਤੋਂ ਇਲਾਵਾ ਗੱਲ ਕਰਾਂਗੇ ਕਿ ਫਗਵਾੜਾ ਸਾਈਬਰ ਧੋਖਾਧੜੀ ਮਾਮਲੇ ਦੇ ਵਿੱਚ ਇੱਕ ਹੋਰ ਵਿਅਕਤੀ ਨੂੰ ਕਾਬੂ ਕੀਤਾ ਗਿਆ। ਸੋ ਇਹਨਾਂ ਤਮਾਮ ਖਬਰਾਂ ਦੇ ਉੱਪਰ ਚਰਚਾ ਕਰਨ ਦੇ ਲਈ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਅੱਜ ਦੀ ਸਾਡੀ ਪਹਿਲੀ ਖਬਰ ਲੇਹ ਲੱਦਾਖ ਦੇ ਨਾਲ ਜੁੜੀ ਹੋਈ ਹੈ। ਦਰਅਸਲ ਲੇਹ ਦੇ ਵਿੱਚ ਰਾਜ ਦੇ ਦਰਜੇ ਨੂੰ ਲੈ ਕੇ ਹਿੰਸਾ ਭੜਕ ਗਈ ਹੈ। ਪ੍ਰਦਰਸ਼ਨਕਾਰੀਆਂ ਔਰ ਪੁਲਿਸ ਦੇ ਵਿਚਾਲੇ ਝੜਪ ਹੋ ਗਈ ਹੈ। ਦਰਅਸਲ ਪਿਛਲੇ ਪੈਂਤੀ ਦਿਨਾਂ ਤੋਂ ਸਿੱਖਿਆ ਸ਼ਾਸਤਰੀ ਸੋਨਮ ਵਾਂਗਚੁਕ ਜਿਹੜੇ ਨੇ, ਉਹ ਭੁੱਖ ਹੜਤਾਲ ਤੇ ਬੈਠੇ ਹੋਏ ਨੇ ਔਰ ਉਹਨਾਂ ਦਾ ਸਮਰਥਨ ਕਰਨ ਵਾਲੇ ਦੋ ਲੋਕਾਂ ਦੀ ਸਿਹਤ ਵਿਗੜ ਗਈ ਅੱਜ ਸਵੇਰੇ ਹੀ ਔਰ ਲੱਦਾਖ ਦੇ ਲੇਹ ਜ਼ਿਲ੍ਹੇ ਦੇ ਵਿੱਚ ਹਿੰਸਕ ਵਿਰੋਧ ਪ੍ਰਦਰਸ਼ਨ ਹੋ ਗਿਆ। ਉਸ ਤੋਂ ਬਾਅਦ ਜਿਵੇਂ ਹੀ ਉਹਨਾਂ ਦੀ ਸਿਹਤ ਵਿਗੜਦੀ ਹੈ ਔਰ ਉਸ ਤੋਂ ਬਾਅਦ ਉੱਥੇ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਜਾਂਦਾ ਹੈ। ਸਿੱਖਿਆ ਸ਼ਾਸਤਰੀ ਸੋਨਮ ਵਾਂਗਚੁਕ ਲੱਦਾਖ ਨੂੰ ਰਾਜ ਦਾ ਦਰਜਾ ਦੇਣ ਅਤੇ ਛੇਵੀਂ ਸੂਚੀ ਦੇ ਵਿੱਚ ਸ਼ਾਮਲ ਕੀਤੇ ਜਾਣ ਦੀ ਮੰਗ ਨੂੰ ਲੈ ਕੇ ਪਿਛਲੇ ਪੈਂਤੀ ਦਿਨਾਂ ਤੋਂ ਭੁੱਖ ਹੜਤਾਲ ਤੇ ਨੇ। ਲੇਹ ਦੇ ਨੌਜਵਾਨਾਂ ਨੇ ਲੱਦਾਖ ਨੂੰ ਅਧਿਕਾਰ ਨਾ ਦੇਣ ਦੇ ਲਈ ਕੇਂਦਰ ਸਰਕਾਰ ਦੇ ਵਿਰੁੱਧ ਇਕੱਠੇ ਹੋਣ ਅਤੇ ਵਿਰੋਧ ਪ੍ਰਦਰਸ਼ਨ ਕਰਨ ਦਾ ਫੈਸਲਾ ਕੀਤਾ। ਹਾਲਾਂਕਿ ਵਿਰੋਧ ਪ੍ਰਦਰਸ਼ਨ ਨੇ ਜਲਦ ਹੀ ਹਿੰਸਕ ਰੂਪ ਧਾਰ ਲਿਆ। ਨੌਜਵਾਨਾਂ ਨੇ ਲੇਹ ਦੇ ਵਿੱਚ Ladakh Autonomous Hill Development Council ਦੀ ਇਮਾਰਤ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਉਹਨਾਂ ਨੂੰ ਅੰਦਰ ਜਾਣ ਤੋਂ ਰੋਕਿਆ, ਜਿਸ ਤੋਂ ਬਾਅਦ ਉਹਨਾਂ ਨੇ ਇਮਾਰਤ ਦੇ ਨੇੜੇ ਤਾਇਨਾਤ ਪੁਲਿਸ ਮੁਲਾਜ਼ਮਾਂ ਤੇ ਪਥਰਾਅ ਕਰਨਾ ਸ਼ੁਰੂ ਕਰ ਦਿੱਤਾ। ਕੁਝ ਵਾਹਨਾਂ ਨੂੰ ਅੱਗ ਵੀ ਲਗਾ ਦਿੱਤੀ ਗਈ, ਜਿਸ ਕਾਰਨ ਪੁਲਿਸ ਨੂੰ ਪ੍ਰਦਰਸ਼ਨਕਾਰੀਆਂ ਤੇ ਅੱਥਰੂ ਗੈਸ ਦੇ ਗੋਲੇ ਦਾਗਣੇ ਪਏ। ਪੁਲਿਸ ਨੇ ਲਾਠੀਚਾਰਜ ਵੀ ਕੀਤਾ। ਸੋਨਮ ਵਾਂਗਚੁਕ ਕੇਂਦਰ ਸ਼ਾਸਤ ਪ੍ਰਦੇਸ਼ ਨੂੰ ਰਾਜ ਦਾ ਦਰਜਾ ਅਤੇ ਸੰਵਿਧਾਨ ਦੀ ਛੇਵੀਂ ਸੂਚੀ ਦੀ ਵਿੱਚ ਸ਼ਾਮਲ ਕਰਨ ਦੇ ਲਈ ਮੰਗ ਨੂੰ ਲੈ ਕੇ ਪਿਛਲੇ ਦਿਨਾਂ ਤੋਂ ਜੋ ਹੜਤਾਲ ਤੇ ਬੈਠੇ ਨੇ ਔਰ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਪਿਛਲੇ ਕਰੀਬ ਤਿੰਨ ਸਾਲਾਂ ਤੋਂ ਲੇਹ ਐਪੈਕਸ ਬਾਡੀ ਯਾਨੀ ਕਿ ਐਲ ਏ ਬੀ ਅਤੇ ਕਾਰਗਿਲ ਡੈਮੋਕ੍ਰੈਟਿਕ ਅਲਾਇੰਸ ਯਾਨੀ ਕਿ ਕੇ ਡੀ ਏ ਸਮੇਤ ਲੱਦਾਖ ਦੇ ਪ੍ਰਤੀਨਿਧੀਆਂ ਦੇ ਨਾਲ ਗੱਲਬਾਤ ਕਰ ਰਹੀ ਹੈ। ਕੇ ਡੀ ਏ ਨੇ ਵੀਰਵਾਰ ਨੂੰ ਪੂਰਨ ਬੰਦ ਦਾ ਸੱਦਾ ਦਿੱਤਾ ਹੋਇਆ ਹੈ। ਲਦਾਖ ਦੇ ਦੋਵਾਂ ਜ਼ਿਲ੍ਹਿਆਂ ਲੇਹ ਅਤੇ ਕਾਰਗਿਲ ਦੇ ਵਿੱਚ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਹੋਈ ਹੈ। ਅਗਲੀ ਖਬਰ ਬਿਹਾਰ ਚੋਣਾਂ ਦੇ ਨਾਲ ਜੁੜੀ ਹੋਈ ਹੈ, ਜਿਸ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਵੱਲੋਂ ਇੱਕ ਵੱਡੀ ਬੈਠਕ ਜਿਹੜੀ ਹੈ ਉਹ ਕੀਤੀ ਗਈ ਹੈ। ਦਰਅਸਲ ਇਸ ਬੈਠਕ ਦੇ ਵਿੱਚ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਭਾਜਪਾ ਨੂੰ ਲੰਮੇ ਹੱਥੀਂ ਲਿਆ, ਇਸ ਦੇ ਉੱਤੇ ਵੋਟ ਚੋਰੀ ਅਤੇ ਫਿਰਕੂ ਧਰੁਵੀਕਰਨ ਦਾ ਦੋਸ਼ ਲਗਾਇਆ। ਖੜਗੇ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਬਿਹਾਰ ਵਿਧਾਨ ਸਭਾ ਚੋਣਾਂ ਮੋਦੀ ਸਰਕਾਰ ਦੇ ਭ੍ਰਿਸ਼ਟ ਸ਼ਾਸਨ ਦੇ ਅੰਤ ਦੀ ਸ਼ੁਰੂਆਤ ਹੋਣਗੀਆਂ। ਇੱਥੇ ਕਾਂਗਰਸ ਵਰਕਿੰਗ ਕਮੇਟੀ ਯਾਨੀ ਕਿ ਸੀ ਡਬਲਯੂ ਸੀ ਦੀ ਮੀਟਿੰਗ ਦੇ ਵਿੱਚ ਆਪਣੀ ਸ਼ੁਰੂਆਤੀ ਟਿੱਪਣੀ ਦੇ ਵਿੱਚ ਖੜਗੇ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਹਾਲੀਆ ਬਿਆਨਾਂ ਅਤੇ ਕਾਰਵਾਈਆਂ ਦਾ ਸਪਸ਼ਟ ਹਵਾਲਾ ਵੀ ਦਿੱਤਾ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਨਿਸ਼ਾਨਾ ਸਾਧਿਆ। ਖੜਗੇ ਨੇ ਕਿਹਾ ਹੈ ਕਿ ਕੌਮਾਂਤਰੀ ਪੱਧਰ ਦੇ ਉੱਤੇ ਸਾਡੀਆਂ ਸਮੱਸਿਆਵਾਂ ਨਰਿੰਦਰ ਮੋਦੀ ਅਤੇ ਉਹਨਾਂ ਦੀ ਸਰਕਾਰ ਦੀ ਕੂਟਨੀਤਿਕ ਅਸਫਲਤਾ ਦਾ ਨਤੀਜਾ ਹੈ। ਜਿਨ੍ਹਾਂ ਦੋਸਤਾਂ ਨੂੰ ਪ੍ਰਧਾਨ ਮੰਤਰੀ ਮੇਰੇ ਦੋਸਤ ਕਹਿ ਕੇ ਮਾਣ ਕਰਦੇ ਨੇ, ਉਹ ਅੱਜ ਭਾਰਤ ਨੂੰ ਕਈ ਮੁਸੀਬਤਾਂ ਦੇ ਵਿੱਚ ਪਾ ਰਹੇ ਨੇ। ਕਾਂਗਰਸ ਪ੍ਰਧਾਨ ਨੇ ਕਿਹਾ ਹੈ ਕਿ ਅੱਜ ਜਦੋਂ ਸਾਡੀ ਵੋਟਰ ਸੂਚੀ ਦੇ ਨਾਲ ਅਧਿਕਾਰਤ ਤੌਰ ਦੇ ਉੱਤੇ ਛੇੜਛਾੜ ਕੀਤੀ ਜਾ ਰਹੀ ਹੈ, ਤਾਂ ਇਹ ਜ਼ਰੂਰੀ ਹੈ ਕਿ ਅਸੀਂ ਲੋਕਤੰਤਰ ਦੀ ਮਾਂ ਬਿਹਾਰ ਦੇ ਵਿੱਚ ਆਪਣੀ ਵਿਸਤ੍ਰਿਤ ਸੀ ਡਬਲਯੂ ਸੀ ਮੀਟਿੰਗ ਕਰੀਏ ਔਰ ਇਸੇ ਕਰਕੇ ਉਹਨਾਂ ਨੇ ਕਿਹਾ ਕਿ ਅਸੀਂ ਮੀਟਿੰਗ ਕੀਤੀ ਹੈ ਅਤੇ ਇਸ ਦੇਸ਼ ਦੇ ਲੋਕਤੰਤਰ ਅਤੇ ਸੰਵਿਧਾਨ ਦੀ ਰੱਖਿਆ ਦੇ ਲਈ ਆਪਣੀ ਵਚਨਬੱਧਤਾ ਜਿਹੜੀ ਹੈ ਉਸ ਨੂੰ ਦੁਹਰਾਈਏ। ਇਹ ਮੀਟਿੰਗ ਮਹਾਗਠਜੋੜ ਦੇ ਭਾਈਵਾਲਾਂ ਦੇ ਵਿਚਕਾਰ ਸੀਟਾਂ ਦੀ ਵੰਡ ਬਾਰੇ ਗੱਲਬਾਤ ਦੌਰਾਨ ਅਤੇ ਰਾਹੁਲ ਗਾਂਧੀ ਦੀ ਕਥਿਤ ਵੋਟ ਚੋਰੀ ਅਤੇ ਵੋਟਰ ਸੂਚੀਆਂ ਦੀ ਵਿਸ਼ੇਸ਼ ਵਿਆਪਕ ਸੋਧ, ਜਿਹਨੂੰ ਕਿ ਅਸੀਂ ਐਸ I R ਦੇ ਨਾਮ ਦੇ ਨਾਲ ਜਾਣਦੇ ਹਾਂ, ਉਸ ਦੇ ਵਿਰੁੱਧ ਵੋਟਰ ਅਧਿਕਾਰ ਯਾਤਰਾ ਤੋਂ ਬਾਅਦ ਹੋ ਰਹੀ ਹੈ। ਰਾਹੁਲ ਗਾਂਧੀ ਦੇ ਦੌਰੇ ਨੂੰ ਕਾਂਗਰਸੀ ਵਰਕਰਾਂ ਦੇ ਵਿੱਚ ਨਵੀਂ ਊਰਜਾ ਭਰਨ ਅਤੇ ਚੋਣ ਤਿਆਰੀਆਂ ਨੂੰ ਤੇਜ਼ ਕਰਨ ਵਜੋਂ ਦੇਖਿਆ ਜਾ ਰਿਹਾ ਹੈ। ਬਿਹਾਰ ਵਿਧਾਨ ਸਭਾ ਚੋਣਾਂ ਇਸ ਸਾਲ ਅਕਤੂਬਰ ਨਵੰਬਰ ਦੇ ਵਿੱਚ ਹੋਣ ਦੀ ਸੰਭਾਵਨਾ ਹੈ। ਅਗਲੀ ਖਬਰ ਪੰਜਾਬ ਦੇ ਰਾਜਪਾਲ ਦੇ ਨਾਲ ਜੁੜੀ ਹੋਈ ਹੈ। ਦਰਅਸਲ ਪੰਜਾਬ ਦੇ ਰਾਜਪਾਲ ਨੇ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਮੁਲਾਕਾਤ ਕੀਤੀ ਹੈ। ਪੰਜਾਬ ਦੇ ਰਾਜਪਾਲ ਅਤੇ ਯੂਟੀ ਚੰਡੀਗੜ੍ਹ ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਨੇ ਨਵੀਂ ਦਿੱਲੀ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਪੰਜਾਬ ਅਤੇ ਚੰਡੀਗੜ੍ਹ ਦੀ ਮੌਜੂਦਾ ਸਥਿਤੀ ਦੇ ਨਾਲ-ਨਾਲ ਖੇਤਰ ਦੇ ਲਈ ਮੁੱਖ ਵਿਕਾਸ ਤਰਜੀਹਾਂ ਤੋਂ ਜਾਣੂ ਵੀ ਕਰਵਾਇਆ ਗਿਆ। ਰਾਜਪਾਲ ਨੇ ਪੰਜਾਬ ਦੇ ਵਿੱਚ ਆਏ ਵਿਨਾਸ਼ਕਾਰੀ ਹੜ੍ਹਾਂ ਤੋਂ ਬਾਅਦ ਕੀਤੇ ਜਾ ਰਹੇ ਉਪਾਵਾਂ ਦਾ ਵਿਸਤ੍ਰਿਤ ਵੇਰਵਾ ਪੇਸ਼ ਕੀਤਾ। ਉਹਨਾਂ ਨੇ ਪ੍ਰਭਾਵਿਤ ਪਰਿਵਾਰਾਂ ਨੂੰ ਸਹਾਇਤਾ ਪ੍ਰਦਾਨ ਕਰਨ, ਜਨਤਕ ਬੁਨਿਆਦੀ ਢਾਂਚੇ ਨੂੰ ਬਹਾਲ ਕਰਨ ਅਤੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਪ੍ਰਭਾਵੀ ਬਿਮਾਰੀ ਨਿਯੰਤਰਣ ਉਪਾਵਾਂ ਨੂੰ ਯਕੀਨੀ ਬਣਾਉਣ ਦੇ ਲਈ ਰਾਜ ਮਸ਼ੀਨਰੀ ਅਤੇ ਸਵੈ ਇੱਛਤ ਸੰਗਠਨਾਂ ਦੇ ਤਾਲਮੇਲ ਦੇ ਨਾਲ ਕੀਤੇ ਜਾ ਰਹੇ ਯਤਨਾਂ ਤੇ ਚਾਨਣ ਪਾਇਆ। ਕਟਾਰੀਆ ਨੇ ਪਾਕਿਸਤਾਨ ਦੇ ਨਾਲ ਲੱਗਦੀ ਅੰਤਰਰਾਸ਼ਟਰੀ ਸਰਹੱਦ ਅਤੇ ਸੁਰੱਖਿਆ ਤੇ ਵਿਕਾਸ ਸੰਬੰਧੀ ਵੀ ਚਰਚਾ ਕੀਤੀ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਨੂੰ ਇਹਨਾਂ ਸੰਵੇਦਨਸ਼ੀਲ ਖੇਤਰਾਂ ਦੇ ਵਿੱਚ ਯੂਨਿਟਾਂ ਸਥਾਪਿਤ ਕਰਨ ਦੇ ਲਈ ਉਦਯੋਗਾਂ ਨੂੰ ਉਤਸ਼ਾਹਿਤ ਕਰਨ ਦੀ ਜ਼ਰੂਰਤ ਹੈ ਤਾਂ ਜੋ ਨੌਜਵਾਨਾਂ ਦੇ ਲਈ ਰੁਜ਼ਗਾਰ ਦੇ ਮੌਕੇ ਪੈਦਾ ਹੋ ਸਕਣ। ਉਹਨਾਂ ਨੇ ਐਂਟੀ ਡਰੋਨ ਸਿਸਟਮ ਅਤੇ ਹਾਈ ਡੈਫੀਨੇਸ਼ਨ ਕੈਮਰੇ ਲਗਾ ਕੇ ਅੰਤਰਰਾਸ਼ਟਰੀ ਸਰਹੱਦ ਤੇ ਚੌਕਸੀ ਨੂੰ ਮਜ਼ਬੂਤ ਕਰਨ ਦੀ ਮਹੱਤਤਾ ਤੇ ਵੀ ਜ਼ੋਰ ਦਿੱਤਾ ਹੈ। ਸਿੱਖਿਆ ਦੇ ਮੁੱਦੇ ਤੇ ਰਾਜਪਾਲ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਪੰਜਾਬ ਅਤੇ ਚੰਡੀਗੜ੍ਹ ਦੇ ਵਿੱਚ ਨਵੀਂ ਸਿੱਖਿਆ ਨੀਤੀ ਦੇ ਲਾਗੂ ਕਰਨ ਬਾਰੇ ਜਾਣਕਾਰੀ ਦਿੱਤੀ। ਉਹਨਾਂ ਦੱਸਿਆ ਕਿ ਉੱਚ ਸਿੱਖਿਆ ਸੰਸਥਾਵਾਂ ਨੂੰ ਨੈਕ ਮਾਨਤਾ ਨਾਲ ਜੋੜ ਕੇ ਉੱਚ ਸਿੱਖਿਆ ਦੀ ਗੁਣਵੱਤਾ ਵਿੱਚ ਸੁਧਾਰ ਲਿਆਉਣ ਦੇ ਯਤਨ ਕੀਤੇ ਜਾ ਰਹੇ ਨੇ। ਉਹਨਾਂ ਨੇ ਸੂਬੇ ਦੇ ਵਿੱਚ ਚੱਲ ਰਹੀਆਂ ਨਸ਼ਾ ਜਾਗਰੂਕ ਮੁਹਿੰਮਾਂ ਦੇ ਵੇਰਵੇ ਵੀ ਸਾਂਝੇ ਕੀਤੇ, ਜਿਨ੍ਹਾਂ ਦਾ ਉਦੇਸ਼ ਨੌਜਵਾਨਾਂ ਨੂੰ ਜਾਗਰੂਕ ਕਰਨਾ ਅਤੇ ਇੱਕ ਸਿਹਤਮੰਦ ਸਮਾਜ ਦੀ ਸਿਰਜਣਾ ਕਰਨਾ ਹੈ। ਅੱਜ ਪੰਜਾਬ ਕੈਬਨਿਟ ਦੀ ਇੱਕ ਅਹਿਮ ਬੈਠਕ ਹੋਈ ਹੈ, ਜਿਸ ਦੇ ਵਿੱਚ ਕਈ ਫੈਸਲੇ ਕੀਤੇ ਗਏ ਨੇ। ਦਰਅਸਲ ਮੀਟਿੰਗ ਤੋਂ ਬਾਅਦ ਵਿੱਤ ਮੰਤਰੀ ਹਰਪਾਲ ਚੀਮਾ ਨੇ ਔਰ ਉਹਨਾਂ ਦੇ ਨਾਲ ਸੰਜੀਵ ਅਰੋੜਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਨੇ ਜਾਣਕਾਰੀ ਦਿੱਤੀ ਕਿ ਇਸ ਮੀਟਿੰਗ ਦੇ ਵਿੱਚ ਕਈ ਪੰਜਾਬ ਪੱਖੀ ਤੇ ਲੋਕਾਂ ਦੀ ਆਸਾਂ ਤੇ ਉਮੀਦਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਫੈਸਲੇ ਕੀਤੇ ਗਏ ਨੇ। ਪਹਿਲਾਂ ਫੈਸਲਿਆਂ ਦੇ ਉੱਤੇ ਝਾਤ ਮਾਰਦੇ ਹਾਂ ਔਰ ਇੱਕ ਅਹਿਮ ਫੈਸਲਾ ਵੀ ਕੀਤਾ ਗਿਆ। ਉਹ ਅਹਿਮ ਫੈਸਲਾ ਕਿਹੜਾ, ਉਹ ਵੀ ਤੁਹਾਨੂੰ ਦੱਸਾਂਗੇ। ਦਰਅਸਲ ਮੰਤਰੀ ਚੀਮਾ ਨੇ ਦੱਸਿਆ ਕਿ ਕੈਬਨਿਟ ਮੀਟਿੰਗ ਦੇ ਵਿੱਚ ਹਾਲ ਹੀ ਦੇ ਵਿੱਚ ਆਏ ਜੀ ਐਸ ਟੀ ਟੂ ਤੇ ਵੀ ਫੈਸਲਾ ਲਿਆ ਗਿਆ। ਉਹਨਾਂ ਨੇ ਕਿਹਾ ਕਿ ਜਿਵੇਂ ਜੀ ਐਸ ਟੀ ਰਾਸ਼ਟਰੀ ਪੱਧਰ ਤੇ ਲਾਗੂ ਹੁੰਦਾ ਹੈ, ਉਸੇ ਤਰੀਕੇ ਦੇ ਨਾਲ ਸੂਬੇ ਦੇ ਪੱਧਰ ਤੇ ਵੀ ਲਾਗੂ ਹੁੰਦਾ ਹੈ। ਇਸ ਦੇ ਵਿੱਚ ਸੋਧਾਂ ਕੀਤੀਆਂ ਗਈਆਂ ਨੇ ਅਤੇ ਆਉਣ ਵਾਲੇ ਸੈਸ਼ਨ ਦੇ ਵਿੱਚ ਇਸ ਨੂੰ ਪਾਸ ਕੀਤਾ ਜਾਏਗਾ ਅਤੇ ਪ੍ਰਵਾਨਗੀ ਦਿੱਤੀ ਜਾਏਗੀ। ਮੰਤਰੀ ਹਰਪਾਲ ਚੀਮਾ ਨੇ ਦੱਸਿਆ ਕਿ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਦੇ ਤਹਿਤ, ਯਾਨੀ ਕਿ ਐਨ ਆਈ ਏ ਦੇ ਤਹਿਤ ਕਈ ਅਲੱਗ-ਅਲੱਗ ਕੇਸ ਕਈ ਵੱਖ-ਵੱਖ ਕੋਰਟਾਂ ਦੇ ਵਿੱਚ ਚੱਲ ਰਹੇ ਨੇ। ਉਹਨਾਂ ਨੇ ਕਿਹਾ ਕਿ ਇਹਨਾਂ ਕੇਸਾਂ ਦੇ ਨਿਪਟਾਰੇ ਦੇ ਲਈ ਮੋਹਾਲੀ ਦੇ ਵਿੱਚ ਇੱਕ ਵਿਸ਼ੇਸ਼ ਅਦਾਲਤ ਸਥਾਪਿਤ ਕੀਤੀ ਜਾਏਗੀ। ਪੰਜਾਬ ਦੇ ਐਨ ਆਈ ਏ ਦੇ ਸਾਰੇ ਕੇਸ ਮੋਹਾਲੀ ਕੋਰਟ ਦੇ ਵਿੱਚ ਚੱਲਣਗੇ ਅਤੇ ਉਸ ਦਾ ਪ੍ਰਬੰਧ ਸਾਰੇ ਪੰਜਾਬ ਜਿਹੜੀ ਹੈ ਉਹ ਪੰਜਾਬ ਸਰਕਾਰ ਕਰੇਗੀ। ਇਸ ਤੋਂ ਇਲਾਵਾ ਸੂਬੇ ਦੀਆਂ ਜ਼ਿਲ੍ਹਾ ਪ੍ਰੀਸ਼ਦਾਂ ਅਤੇ ਪੰਚਾਇਤ ਸਮਿਤੀਆਂ ਦੇ ਸੇਵਾ ਮੁਕਤ ਕਰਮਚਾਰੀਆਂ ਦੀ ਵਿੱਤੀ ਸੁਰੱਖਿਆ ਨੂੰ ਯਕੀਨੀ ਬਣਾਉਂਦੇ ਹੋਏ ਪੰਜਾਬ ਦੇ ਵਿੱਤ ਮੰਤਰੀ ਚੀਮਾ ਨੇ ਐਲਾਨ ਕੀਤਾ ਹੈ ਕਿ ਉਹਨਾਂ ਦੀਆਂ ਪੈਨਸ਼ਨਾਂ ਹਰ ਮਹੀਨੇ ਦੀ ਦਸ ਤਰੀਕ ਤੋਂ ਪਹਿਲਾਂ ਸਿੱਧੇ ਉਹਨਾਂ ਦੇ ਬੈਂਕ ਖਾਤਿਆਂ ਦੇ ਵਿੱਚ ਜਮ੍ਹਾਂ ਕਰ ਦਿੱਤੀਆਂ ਜਾਣਗੀਆਂ। ਇਸ ਕਦਮ ਦੇ ਨਾਲ ਤਿੰਨ ਹਜ਼ਾਰ ਤੋਂ ਵੱਧ ਪੈਨਸ਼ਨਰਾਂ ਨੂੰ ਲਾਭ ਹੋਣ ਦੀ ਉਮੀਦ ਹੈ। ਪੰਜਾਬ ਕੈਬਨਿਟ ਦੇ ਵੱਲੋਂ ਇੱਕ ਵੱਡਾ ਫੈਸਲਾ, ਜਿਹਦੀ ਅਸੀਂ ਜ਼ਿਕਰ ਕਰ ਰਹੇ ਸੀ ਕਿ ਇੱਕ ਵੱਡਾ ਫੈਸਲਾ ਵੀ ਕੀਤਾ ਗਿਆ, ਉਹ ਵੱਡਾ ਫੈਸਲਾ ਇਹ ਹੈ ਕਿ ਪੰਜਾਬ ਕੈਬਨਿਟ ਨੇ ਸਾਬਕਾ ਮੰਤਰੀ ਧਰਮਸੋਤ ਦੇ ਖਿਲਾਫ ਭ੍ਰਿਸ਼ਟਾਚਾਰ ਦਾ ਕੇਸ ਚਲਾਉਣ ਦੇ ਲਈ ਹਰੀ ਝੰਡੀ ਦੇ ਦਿੱਤੀ ਹੈ। ਹਰੀ ਝੰਡੀ ਕਿਵੇਂ ਦਿੱਤੀ ਹੈ? ਦਰਅਸਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਹੋਈ ਜਿਹੜੀ ਅੱਜ ਮੰਤਰੀ ਮੰਡਲ ਦੀ ਮੀਟਿੰਗ ਦੇ ਵਿੱਚ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਵਿਰੁੱਧ ਭ੍ਰਿਸ਼ਟਾਚਾਰ ਦਾ ਕੇਸ ਚਲਾਉਣ ਦੀ ਪ੍ਰਵਾਨਗੀ ਦੇ ਦਿੱਤੀ ਗਈ ਹੈ। ਇਹ ਕੇਸ ਵਿਜੀਲੈਂਸ ਬਿਊਰੋ ਦੇ ਵੱਲੋਂ ਜੂਨ ਦੋ ਹਜ਼ਾਰ ਬਾਈ ਦੇ ਵਿੱਚ ਦਰਜ ਕੀਤਾ ਗਿਆ ਸੀ। ਪੰਜਾਬ ਮੰਤਰੀ ਮੰਡਲ ਨੇ ਅੱਜ ਇਸ ਮਾਮਲੇ ਦੇ ਵਿੱਚ ਅਗਲੇਰੀ ਕਾਰਵਾਈ ਚਲਾਉਣ ਦੀ ਪ੍ਰਵਾਨਗੀ ਦੇ ਲਈ ਰਾਜਪਾਲ ਨੂੰ ਸਿਫਾਰਿਸ਼ ਕਰ ਦਿੱਤੀ ਹੈ। ਅਗਲੀ ਖਬਰ, ਪੰਜਾਬ ਦੇ ਵਿੱਚ ਰਾਜ ਸਭਾ ਦੀ ਖਾਲੀ ਸੀਟ ਦੇ ਲਈ ਜਿਹੜੀ ਜਿਮਨੀ ਚੋਣ ਹੋਣੀ ਹੈ ਉਸ ਦਾ ਐਲਾਨ ਹੋ ਗਿਆ। ਦਰਅਸਲ ਰਾਜ ਸਭਾ ਦੇ ਵਿੱਚ ਪੰਜਾਬ ਦੇ ਹਿੱਸੇ ਦੀ ਖਾਲੀ ਸੀਟ ਦੇ ਲਈ ਜਿਮਨੀ ਚੋਣ ਚੌਵੀ ਅਕਤੂਬਰ ਨੂੰ ਹੋਏਗੀ। ਭਾਰਤੀ ਚੋਣ ਕਮਿਸ਼ਨ ਨੇ ਇਸ ਦੇ ਲਈ ਅੱਜ ਸ਼ਡਿਊਲ ਜਾਰੀ ਕਰ ਦਿੱਤਾ ਹੈ। ਕਮਿਸ਼ਨ ਦੇ ਵੱਲੋਂ ਜਾਰੀ ਸ਼ਡਿਊਲ ਦੇ ਅਨੁਸਾਰ ਜਿਮਨੀ ਚੋਣ ਦੇ ਲਈ ਨੋਟੀਫਿਕੇਸ਼ਨ ਛੇ ਅਕਤੂਬਰ ਨੂੰ ਰਸਮੀ ਤੌਰ ਤੇ ਜਾਰੀ ਕੀਤਾ ਜਾਏਗਾ। ਨਾਮਜ਼ਦਗੀਆਂ ਭਰਨ ਦੀ ਆਖਰੀ ਤਰੀਕ ਤੇਰਾਂ ਅਕਤੂਬਰ ਹੋਏਗੀ। ਇਸ ਤੋਂ ਬਾਅਦ ਨਾਮਜ਼ਦਗੀਆਂ ਦੀ ਪੜਤਾਲ ਚੌਦਾਂ ਅਕਤੂਬਰ ਨੂੰ ਅਤੇ ਵਾਪਸੀ ਸੋਲਾਂ ਅਕਤੂਬਰ ਨੂੰ ਹੋਏਗੀ। ਰਾਜ ਸਭਾ ਦੀ ਸੀਟ ਜਿਹੜੀ ਹੈ, ਉਸ ਦੇ ਲਈ VOTING ਜਿਹੜੀ ਹੈ ਉਹ ਚੌਵੀ ਅਕਤੂਬਰ ਨੂੰ ਸਵੇਰੇ ਨੌਂ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਹੋਏਗੀ ਅਤੇ ਨਤੀਜੇ ਉਸੇ ਦਿਨ ਸ਼ਾਮ ਨੂੰ ਐਲਾਨੇ ਜਾਣਗੇ। ਜ਼ਿਕਰਯੋਗ ਹੈ ਕਿ ਸੰਜੀਵ ਅਰੋੜਾ ਨੇ ਵਿਧਾਨ ਸਭਾ ਹਲਕਾ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਜਿੱਤਣ ਤੋਂ ਬਾਅਦ ਰਾਜ ਸਭਾ ਮੈਂਬਰ ਦੇ ਵਜੋਂ ਅਸਤੀਫਾ ਦੇ ਦਿੱਤਾ ਸੀ ਔਰ ਹੁਣ ਉਸ ਖਾਲੀ ਸੀਟ ਦੇ ਲਈ ਜਿਹੜੀ ਆ VOTING ਹੋਏਗੀ, ਉਪਚੋਣ ਹੋਏਗੀ। ਪਰ ਦੱਸ ਦਈਏ ਕਿ ਬਹੁਤ ਸਾਰੇ ਲੋਕਾਂ ਦੇ ਦਿਲਾਂ ਦੇ ਵਿੱਚ ਸਵਾਲ ਹੋਏਗਾ ਕਿ ਇਹ VOTING ਜਿਹੜੀ ਆ ਉਹ ਕਿੱਦਾਂ ਹੁੰਦੀ ਹੈ, ਇਹਦੀ ਪ੍ਰਕਿਰਿਆ ਕੀ ਰਹਿੰਦੀ ਹੈ। ਦਰਅਸਲ ਜਿਹੜੇ ਵਿਧਾਇਕ ਹੁੰਦੇ ਨੇ, ਉਹਨਾਂ ਦੇ ਵੱਲੋਂ ਇਹਦੇ ਤੇ VOTING ਕੀਤੀ ਜਾਂਦੀ ਹੈ ਔਰ ਸੁਭਾਵਿਕ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਦਾ ਜਿਹੜਾ ਰਾਜ ਸਭਾ ਮੈਂਬਰ ਉਹ ਬਣਨਾ ਨਿਰਧਾਰਤ ਹੈ, ਕਿਉਂਕਿ ਉਹਨਾਂ ਦੇ ਕੋਲ ਬਾਨਵੇਂ ਚੁਰਾਨਵੇਂ ਉਹਨਾਂ ਦੇ ਜਿਹੜੇ ਐਮ ਐਲ ਏ ਨੇ ਉਹ ਮੌਜੂਦ ਨੇ ਔਰ ਇਸ ਕਰਕੇ ਜਿਹੜਾ ਐਮ ਜਿਹੜਾ ਹੁਣ ਇਹ ਰਾਜ ਸਭਾ ਦਾ ਮੈਂਬਰ ਜਿਹੜਾ ਹੋਏਗਾ ਉਹ ਆਮ ਆਦਮੀ ਪਾਰਟੀ ਤੋਂ ਹੋਏਗਾ। ਬਹੁਤ ਸਾਰੀਆਂ ਐਸੀਆਂ ਸੰਭਾਵਨਾਵਾਂ ਨੇ, ਪਰ ਸਵਾਲ ਇਹ ਨਹੀਂ ਹੈ ਕਿ ਇੱਥੇ ਰਾਜ ਸਭਾ ਦਾ ਮੈਂਬਰ ਜਿਹੜਾ ਉਹ ਚੌਵੀ ਤਰੀਕ ਨੂੰ ਚੁਣਿਆ ਜਾਏਗਾ। ਸਵਾਲ ਇਹ ਹੈ ਕਿ ਰਾਜ ਸਭਾ ਦਾ ਮੈਂਬਰ ਕੀ ਆਮ ਆਦਮੀ ਪਾਰਟੀ ਦਿੱਲੀ ਤੋਂ ਦੇਗੀ ਜਾਂ ਫਿਰ ਪੰਜਾਬ ਤੋਂ ਦੇਗੀ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਵੀ ਇਹ ਬੜੀ ਚਰਚਾ ਚੱਲੀ ਸੀ ਕਿ ਸ਼ਾਇਦ ਇਸ ਸੀਟ ਨੂੰ ਇਸ ਕਰਕੇ ਖਾਲੀ ਕਰਵਾਇਆ ਗਿਆ ਹੈ ਤਾਂ ਕਿ ਅਰਵਿੰਦ ਕੇਜਰੀਵਾਲ ਇਸ ਸੀਟ ਤੋਂ ਰਾਜ ਸਭਾ ਜਾ ਸਕਣ। ਪਰ ਅਰਵਿੰਦ ਕੇਜਰੀਵਾਲ ਨੇ ਸਪਸ਼ਟ ਰੂਪ ਦੇ ਵਿੱਚ ਪਹਿਲਾਂ ਹੀ ਕਹਿ ਦਿੱਤਾ ਹੈ ਕਿ ਮੈਂ ਇਸ ਰਾਜ ਸਭਾ ਸੀਟ ਤੋਂ ਰਾਜ ਸਭਾ ਦੇ ਲਈ ਨਹੀਂ ਜਾਵਾਂਗਾ। ਔਰ ਉਸ ਤੋਂ ਬਾਅਦ ਹੁਣ ਇਹ ਚਰਚਾਵਾਂ ਨੇ ਕਿ ਕੀ ਕੋਈ ਰਾਜ ਸਭਾ ਦਾ ਮੈਂਬਰ ਦਿੱਲੀ ਤੋਂ ਫਿਰ ਤੋਂ ਹੋ ਸਕਦਾ ਹੈ ਜਾਂ ਫਿਰ ਉਹ ਮੈਂਬਰ ਪੰਜਾਬ ਤੋਂ ਹੋਏਗਾ। ਇਹ ਜਿਹੜੀ ਚੀਜ਼ ਹੈ ਉਹ ਜਲਦ ਹੀ ਆਮ ਆਦਮੀ ਪਾਰਟੀ ਦੇ ਵੱਲੋਂ ਕਲੀਅਰ ਕਰ ਦਿੱਤੀ ਜਾਏਗੀ, ਕਿਉਂਕਿ ਜਦੋਂ ਨੋਮੀਨੇਸ਼ਨ ਹੋਏਗੀ ਉਦੋਂ ਇਹ ਕਲੀਅਰ ਹੋ ਜਾਏਗਾ ਕਿ ਪੰਜਾਬ ਨੂੰ ਜਿਹੜਾ ਅਗਲਾ ਰਾਜ ਸਭਾ ਦਾ ਮੈਂਬਰ ਮਿਲੇਗਾ ਕਿ ਉਹ ਪੰਜਾਬ ਤੋਂ ਹੋਏਗਾ ਜਾਂ ਫਿਰ ਦਿੱਲੀ ਤੋਂ। ਅਗਲੀ ਖਬਰ ਪੰਜਾਬ ਦੇ ਵਿੱਚ ਆਏ ਹੜ੍ਹਾਂ ਤੋਂ ਬਾਅਦ ਕੰਢੀ ਖੇਤਰ ਦੇ ਹੋਏ ਬੁਰੇ ਹਾਲ ਦੇ ਨਾਲ ਜੁੜੀ ਹੋਈ ਹੈ। ਦਰਅਸਲ ਅਸੀਂ ਤੁਹਾਨੂੰ ਹੁਣ ਕੁਝ ਤਸਵੀਰਾਂ ਦਿਖਾਵਾਂਗੇ, ਉਹਨਾਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕੰਢੀ ਖੇਤਰਾਂ ਦਾ ਕਿੱਡਾ ਵੱਡਾ ਨੁਕਸਾਨ ਹੋਇਆ। ਇਹ ਤਸਵੀਰਾਂ ਹਲਕਾ ਚੱਬੇਵਾਲ ਤੋਂ ਆਉਂਦੇ ਅਧੀਨ ਪਿੰਡ ਕੁੱਕੜਾਂ ਦੀਆਂ ਨੇ, ਜਿੱਥੇ ਕਿ ਪਿੰਡ ਦੇ ਵਿੱਚ ਬੰਨ ਟੁੱਟਣ ਦੇ ਕਾਰਨ ਪਿੰਡਾਂ ਦੇ ਲੋਕਾਂ ਦੇ ਖੇਤਾਂ ਦਾ ਕਾਫੀ ਨੁਕਸਾਨ ਹੋਇਆ। ਜਦਕਿ ਪਿੰਡ ਵਾਸੀਆਂ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਬੇਸ਼ੱਕ ਪੰਜਾਬ ਸਰਕਾਰ ਦਾ ਇਹ ਬਿਆਨ ਹੈ ਕਿ ਜਿਸ ਦੀ ਖੇਤ ਉਸ ਦੀ ਰੇਤ, ਪਰ ਹਕੀਕਤ ਕੁਝ ਹੋਰ ਹੈ। ਲੋਕਾਂ ਦਾ ਕਿੰਨੇ ਏਕੜ ਝੋਨਾ ਜਿਹੜਾ ਉਹ ਖਰਾਬ ਹੋ ਗਿਆ, ਪਿੰਡ ਦਾ ਬੰਨ ਵੀ ਸਹੀ ਤਰੀਕੇ ਦੇ ਨਾਲ ਨਹੀਂ ਲਗਾਇਆ ਗਿਆ ਔਰ ਪਿੰਡ ਦੇ ਸਰਪੰਚ ਦਾ ਕਹਿਣਾ ਹੈ ਕਿ ਕਿਸੇ ਲੀਡਰ ਨੇ ਦੁਬਾਰਾ ਕੋਈ ਸਾਡੀ ਸਾਰ ਨਹੀਂ ਲਈ। ਪਿੰਡ ਦੇ ਸਰਪੰਚ ਕੁਲਵੰਤ ਸਿੰਘ ਦਾ ਕੀ ਕਹਿਣਾ ਔਰ ਪਿੰਡ ਵਾਸੀਆਂ ਦਾ ਕੀ ਕਹਿਣਾ, ਤੁਹਾਨੂੰ ਸੁਣਾਉਂਦੇ ਹਾਂ।
ਗਏ ਆ, ਨਰੇਗਾ ਵਾਲੇ ਵੀ ਗਿਰਦਾਵਰੀ ਕਰਕੇ ਲੈ ਕੇ ਗਏ ਆ। ਮੁਆਵਜ਼ਾ ਹਜੇ ਤੱਕ ਕਿਸੇ ਨੂੰ ਵੀ ਦਸ ਰੁਪਈਏ ਵੀ ਨਹੀਂ ਆਏ। ਲਗਭਗ ਸਾਡੇ ਆਹ ਪੱਚੀ ਤੀਹ ਕਿੱਲੇ ਜਿਹੜੇ ਝੋਨੇ ਦੇ ਤਾਂ ਆਹ ਪਪੂਲਰਾਂ 'ਚ ਜਿਹੜੇ ਸੀ, ਇਸੇ ਕੱਦੂਆਂ ਦੀ ਫਸਲ ਸੀਗੀ, ਉਹ ਕੱਦੂ ਵੀ ਹੜ੍ਹ ਹੜ੍ਹ ਕੇ ਦੂਜੇ ਤੀਜੇ ਪਿੰਡ ਦੇ ਵਿੱਚ ਲਗਾਇਆ ਹੋਇਆ। ਹਜੇ ਖੇਤਾਂ 'ਚ ਵੀ ਹੁਣ ਵੀ ਫਸੇ ਹੋਏ ਨੜਿਆਂ 'ਚ ਜਿੰਨੇ ਮਰਜ਼ੀ, ਲੇਕਿਨ ਗੌਰਮੈਂਟ ਵੱਲੋਂ ਹਜੇ ਮੁਆਵਜ਼ਾ ਇੱਕ ਰੁਪਈਆ ਨਹੀਂ ਆਇਆ। ਜਿਹੜਾ ਬੰਨ ਦੀ ਕੰਪਲੀਟ ਕਰਨ ਲਈ ਡਾਕਟਰ ਸ਼ਾਂਤ ਕੁਮਾਰ ਜੀ ਇੱਥੇ ਆਏ ਸੀ, ਜਿਹੜੇ ਐਮ ਐਲ ਏ ਹਲਕਾ ਸਾਡੇ ਚੱਬੇਵਾਲ ਤੋਂ ਆ, ਤਾਂ ਉਹਨੇ ਸਾਨੂੰ ਇਹ ਕਿਹਾ ਸੀਗਾ ਕਿ ਦਸ ਲੱਖ ਦੇ ਵਿੱਚ ਆਹ ਬੰਨ ਦਾ ਠੇਕਾ ਦਿੱਤਾ ਗਿਆ ਆ, ਇਹ ਪੂਰਾ ਕੰਪਲੀਟ ਕਰਕੇ ਠੇਕੇਦਾਰ ਜਾਊਗਾ। ਉਹ ਜਲੰਧਰ ਦੇ ਠੇਕੇਦਾਰ ਸੀਗੇ, ਤਾਂ ਉਹਨੇ ਠੇਕਾ ਮੂਹਰੇ ਦੇ ਦਿੱਤਾ ਪਜੌੜੇ ਦੇ ਬੰਦਿਆਂ ਨੂੰ। ਜਿਹੜੇ ਪਜੌੜੇ ਦੇ ਬੰਦਿਆਂ ਦੀਆਂ ਦੋ ਜੇਸੀਬੀ ਅਤੇ ਇੱਕ ਐਕਸਕਾਵੇਟਰ ਸੀਗੀ, ਚਾਰ ਟਰੈਕਟਰ ਸੀਗੇ। ਉਹਨੇ ਆਹ ਜੋ ਲਾਇਆ ਬੰਨ, ਇਹ ਤੁਹਾਡੇ ਸਾਹਮਣੇ ਆ। ਅਤੇ ਜਿਹੜੇ ਨਰੇਗਾ ਵਾਲੇ ਆ ਉਹ ਭਰ ਰਹੇ ਸੀਗੇ ਥੈਲੇ, ਉਹਨੇ ਪੰਦਰਾਂ ਹਜ਼ਾਰ ਥੈਲਾ ਜਿਹੜਾ ਉਹ ਲਾਇਆ। ਅਤੇ ਬਾਕੀ ਸਾਡੇ ਆਲੇ ਦੁਆਲੇ ਦੇ ਚਾਰ ਪਿੰਡਾਂ ਦੇ ਸਹਿਯੋਗ ਦੇ ਨਾਲ ਉਹ ਦਸ ਹਜ਼ਾਰ ਥੈਲਾ ਲਾਇਆ ਗਿਆ, ਜਿਹੜਾ ਪੰਜ ਹਜ਼ਾਰ ਥੈਲਾ ਹੋਰ ਜਿੱਦਾਂ ਮਸ਼ੀਨਾਂ ਨਾਲ ਵੀ ਇੱਦਾਂ ਚੱਕ ਕੇ ਉਹ ਲਾਇਆ। ਹਜੇ ਤੱਕ ਵੀ ਬੰਨ ਪੂਰਾ ਕੰਪਲੀਟ ਨਹੀਂ ਹੈਗਾ। ਠੇਕੇਦਾਰ ਮਸ਼ੀਨਾਂ ਵਿੱਚੋਂ ਚੱਕ ਕੇ ਲੈ ਗਿਆ। ਉਹ ਕਹਿੰਦਾ ਮੈਨੂੰ ਪੇਮੈਂਟ ਨਹੀਂ ਪੂਰੀ ਆਈ। ਉਹ ਕਹਿੰਦਾ ਮੈਨੂੰ ਹਜੇ ਤੱਕ ਤਿੰਨ ਲੱਖ ਰੁਪਈਆ ਆਇਆ। ਜਿਹੜਾ ਹੁਣ ਠੇਕੇਦਾਰ ਜਿਹੜਾ ਠੇਕੇਦਾਰ ਜਲੰਧਰ ਦੇ ਨੇ ਮੋਹਰੇ ਠੇਕਾ ਦਿੱਤਾ ਸੀ, ਉਹ ਪਜੌੜੇ ਦਾ ਸੀਗਾ ਸਤਨਾਮ ਸਿੰਘ, ਜਿਹਦੀਆਂ ਮਸ਼ੀਨਾਂ ਸੀਗੀਆਂ।
ਤੁਸੀਂ ਅ, ਪੂਰੇ ਠੇਕੇ ਦੀ ਗੱਲ ਕੀਤੀ ਤਾਂ ਸ਼ੁਰੂ ਤੋਂ ਠੇਕਾ ਕਿੰਨੇ ਦਾ ਚੜਿਆ ਸੀ?
ਇਹ ਠੇਕਾ ਸਾਨੂੰ ਡਾਕਟਰ ਸ਼ਾਂਤ ਕੁਮਾਰ ਹੁਣੀ ਤਾਂ ਕਿਹਾ ਸੀ ਵੀ ਅਸੀਂ ਦਸ ਲੱਖ ਦਾ ਜਿਹੜਾ ਠੇਕਾ ਆ ਇਹ ਇਸ ਬੰਨ ਦਾ ਦੇਤਾ, ਹੰਦੋਵਾਲ ਤੋਂ ਇੱਥੇ ਤੱਕ ਜਿੰਨੇ ਵੀ ਕੱਟ ਹੋਊਗੇ, ਕੁਝ ਵੀ ਕੁੱਕੜਾਂ ਦੇ ਬੰਨ ਦਾ ਖਾਸ ਕਰਕੇ ਇਹ ਜਿਹੜਾ ਠੇਕਾ ਅਸੀਂ ਦਸ ਲੱਖ ਦੇ ਵਿੱਚ ਦੇ ਦਿੱਤਾ। ਵੀ ਇਹ ਹੁਣ ਸਾਨੂੰ ਪਤਾ ਨਹੀਂ ਕਿੰਨੇ ਫੁੱਟ ਦਿੱਤੇ, ਕੀ ਕੀਤਾ। ਗਪਾਲੀਆਂ ਦਾ ਸੀਗਾ ਸੱਤਰ ਫੁੱਟ ਤੇ ਆ ਸਾਡਾ ਲਗਭਗ ਢਾਈ ਸੌ ਫੁੱਟ ਸਾਡਾ ਸੀਗਾ। ਹਜੇ ਤੱਕ ਸਾਡਾ ਇਹ ਵੀ ਕੰਪਲੀਟ ਨਹੀਂ ਹੈਗੇ ਤੇ ਉਹਦੇ ਵਿੱਚ ਵੀ ਕੱਟ ਰਹਿੰਦੇ ਕਿੰਨੇ। ਹੁਣ ਜਿਹੜਾ ਠੇਕਾ ਦਿੱਤਾ ਤਾਂ ਚਲੋ ਮੰਨ ਲਓ ਉਹਨੇ ਦਸ ਲੱਖ ਦਾ ਉਹਨਾਂ ਦਾ ਕੰਟਰੈਕਟ ਆ। ਸਾਨੂੰ ਜੋ ਕਿਹਾ ਉਹ ਵੀਡੀਓ ਤੁਸੀਂ ਵੀ ਬਣਾਈ ਹੋਊਗੀ, ਜੋ ਅਸੀਂ ਕਿਹੜਾ ਝੂਠ ਬੋਲਣਾ, ਜਿੰਨਾ ਸਾਨੂੰ ਡਾਕਟਰ ਉਹਨੇ ਕਿਹਾ ਅਸੀਂ ਤਾਂ ਉਹ ਤੁਹਾਨੂੰ ਦੱਸ ਰਹੇ ਹਾਂ। ਮੋਹਰੇ ਹੁਣ ਕੰਟਰੈਕਟ ਉਹਨਾਂ ਕੁਝ ਵੀ ਹੋਵੇ, ਠੇਕੇਦਾਰ ਸੀਗਾ ਜਲੰਧਰ ਦਾ, ਉਸ ਠੇਕੇਦਾਰ ਨੇ ਮੋਹਰੇ ਪਜੌੜੇ ਦੇ ਠੇਕੇਦਾਰ ਨੂੰ ਠੇਕਾ ਦਿੱਤਾ ਹੋਇਆ ਸੀਗਾ। ਉਹਦੇ ਸੀਗੇ ਦੋ ਜੇਸੀਬੀਆਂ, ਐਕਸਟਾਵੇਟਰ ਤੇ ਦੋ ਜਿਹੜੀਆਂ ਚਾਰ ਟਰੈਕਟਰ ਸੀਗੇ। ਉਹਨਾਂ ਨੇ ਆ ਬੰਨ ਕੰਪਲੀਟ ਕਰਨ ਨੂੰ ਕਿਹਾ, ਫਿਰ ਉਹ ਵਿੱਚੇ ਛੱਡ ਕੇ ਚਲੇ ਗਏ। ਕਹਿੰਦੇ ਸਾਡਾ ਹਜੇ ਵੀ ਤਿੰਨ ਲੱਖ ਆਇਆ ਤੇ ਜਿਹੜਾ ਹੁਣ ਤੱਕ ਚੁਰਾਸੀ ਹਜ਼ਾਰ ਰੁਪਈਆ ਸਾਡਾ ਉਹਨਾਂ ਵੱਲ ਰਹਿੰਦਾ, ਠੇਕੇਦਾਰ ਸਾਨੂੰ ਪੇਮੈਂਟ ਹੀ ਨਹੀਂ ਦੇ ਰਿਹਾ ਜਿਹੜਾ ਜਲੰਧਰ ਵਾਲਾ, ਤੇ ਅਸੀਂ ਆਹ ਬੰਨ ਅਸੀਂ ਨਹੀਂ ਲਾਉਣਾ ਪੂਰਾ। ਉਹ ਮਸ਼ੀਨਾਂ ਚੱਕ ਕੇ ਚਲੇ ਗਏ।
ਅ, ਜੇਕਰ ਮਾਨ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਰਾਹਤ ਮਿਲੇਗੀ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਰੇਤ ਵੜ ਚੁੱਕੀ ਹੈ ਬੰਨ੍ਹ ਟੁੱਟਣ ਦੇ ਨਾਲ, ਉਹ ਰੇਤ ਚੱਕ ਕੇ ਆਪਣੇ ਖੇਤ ਦੇ ਵਿੱਚੋਂ ਵੇਚ ਸਕਦੇ, ਉਹਨਾਂ ਨੂੰ ਕੋਈ ਵੀ ਮਾਈਨਿੰਗ ਅਧਿਕਾਰੀ ਤੰਗ ਨਹੀਂ ਕਰੇਗਾ।
ਹਾਂਜੀ।
ਸੋ ਇਹਦੇ ਨਾਲ ਕੀ ਕਿਸਾਨਾਂ ਨੂੰ ਲਾਭ ਹੋਏਗਾ ਕਿ ਨਹੀਂ?
ਇਹ ਜਿਹੜੀ ਗੱਲ ਤੁਸੀਂ ਕੀਤੀ ਆ ਨਾ, ਜਿਹੜੀ ਆਹ ਮਾਨ ਸਰਕਾਰ ਇਦਾਂ ਕਹਿੰਦੀ, ਅਸੀਂ ਵੀ ਰੋਜ਼ ਵੀਡੀਓ ਸੁਣਦੇ, ਅਸੀਂ ਟੀਵੀ ਵੀ ਦੇਖਦੇ ਆ, ਮਾਨ ਸਾਹਿਬ ਦੀਆਂ ਜਿਹੜੀਆਂ ਵੀਡੀਓ ਆ ਰਹੀਆਂ ਸੁਣ ਵੀ ਰਹੇ ਅਸੀਂ ਵੀ, ਤੁਸੀਂ ਵੀ, ਲੇਕਿਨ ਅਸੀਂ ਤਾਂ ਫੇਰ ਮੰਨੀਏ ਜੇ ਸਾਡੇ ਪਿੰਡ ਨੂੰ ਕਿਸੇ ਵੀ ਜ਼ਿਮੀਂਦਾਰ ਨੂੰ ਜਾਂ ਕਿਸੇ ਵੀ ਖੇਤਾਂ 'ਚ ਰੇਤਾ ਪਏ ਵਾਲੇ ਨੂੰ ਝੋਨੇ ਦੇ ਵਿੱਚ ਜਿਹੜੀ ਦੱਬ ਹੋਈ ਉਹ ਫਸਲ ਆ, ਜੇ ਦਸ ਰੁਪਈਏ ਵੀ ਮਿਲਦੇ ਹੋਣ, ਜੇ ਸਾਡਾ ਝੂਠ ਹੋਵੇ, ਆ ਮਾਨ ਹੋਣੀ ਵੀ ਸਾਡੇ ਨਾਲ ਡਾਇਰੈਕਟ ਗੱਲ ਕਰਕੇ ਫੋਨ ਕਰਕੇ ਪੁੱਛ ਲੈਣ, ਸਾਡੇ ਨੰਬਰ ਮੌਜੂਦ ਆ, ਵੀਡੀਓ ਬਣਾ ਕੇ ਵੀ ਸੈਂਡ ਕਰ ਦਿਓ। ਜੇ ਇੱਥੇ ਲੱਗਾ ਹੋਵੇ ਜਾਂ ਦੇਖੇ ਜਾਂ ਕੋਈ ਕਵੇ, ਫੇਰ ਅਸੀਂ ਗੱਲ ਸਾਡੇ ਨਾਲ ਫੇਰ ਗੱਲ ਕਰਾਂਗੇ ਜੇ ਅਸੀਂ ਝੂਠੇ ਹੋਈਏ। ਇਹ ਕੋਈ ਪੁੱਛਣਾ ਚਾਹੋ ਸਾਨੂੰ ਦੱਸੋ ਵੀ ਜੋ ਵੀ ਬੰਨ ਵੀ ਤੁਹਾਡੇ ਸਾਹਮਣੇ ਵੀਡੀਓ ਬਣਾ ਕੇ ਉਹ 'ਤੇ ਕਰ ਦਿਓ ਵੀ ਉਹ ਵੀ ਕੰਪਲੀਟ ਨਹੀਂ ਹੈਗਾ, ਤੇ ਖੇਤਾਂ ਦਾ ਮੁਆਵਜ਼ਾ ਵੀ ਹਜੇ ਤੱਕ ਸਾਡੇ ਪਿੰਡ ਨੂੰ ਦਸ ਰੁਪਈਏ ਨਹੀਂ ਆ ਰਿਹਾ। ਨਾ ਸੜਕ ਜਿਹੜੀ ਭਾਮ ਤੋਂ ਲੈ ਕੇ ਰੂਪੋਵਾਲ ਤੱਕ, ਜਿਹੜੇ ਐਸ ਡੀ ਓ ਸਾਹਿਬ ਆਏ ਆ, ਐਸ ਡੀ ਐਮ ਸਾਹਿਬ ਆਏ ਆ, ਡਾਕਟਰ ਸ਼ਾਂਤ ਕੁਮਾਰ ਜੀ ਆਏ, ਉਹਨੇ ਕਿਹਾ ਚੌਵੀ ਘੰਟਿਆਂ ਦੇ ਵਿੱਚ ਤੁਹਾਨੂੰ ਕੰਪਲੀਟ ਕਰਕੇ ਦੇਵਾਂਗੇ, ਰਸਤਾ ਚੱਲਦਾ। ਤੀਜੇ ਪਿੰਡ ਬੱਚੇ ਛੱਡਣ ਜਾਂਦੇ ਆ ਤੇ ਹਜੇ ਤੱਕ ਉਹ ਰਸਤਾ ਜਿਹੜਾ ਚਾਲੂ ਵੀ ਨਹੀਂ ਕੀਤਾ। ਉਹ ਵੀ ਅਸੀਂ ਦੋ ਦੋ ਪਿੰਡਾਂ 'ਚ ਘੁੰਮ ਕੇ ਜਾ ਕੇ ਬੱਚੇ ਸਕੂਲੇ ਨੇ ਛੱਡ ਕੇ ਆਉਂਦੇ ਆ, ਬੱਸਾਂ ਦੇ ਵਿੱਚ ਚੜ੍ਹਾ ਕੇ ਆਉਂਦੇ, ਫਿਰ ਲੈ ਕੇ ਆਉਂਦੇ ਆ। ਫਿਰ ਅਸੀਂ ਕਿੱਦਾਂ ਮੰਨੀਏ ਸਰਕਾਰ ਨੂੰ ਵੀ ਜਿੰਨਾ ਚਿਰ ਅਸੀਂ ਕੰਪਲੀਟ ਦੇਵਾਂਗੇ, ਸੜਕ ਕੰਪਲੀਟ ਕਰਤੀ, ਆਹ ਕੀਤਾ।
ਕਿੰਨੇ ਏਕੜ ਫਸ-
ਉਹ ਜੇ ਤੁਹਾਨੂੰ ਕੋਈ ਸ਼ੱਕ ਆ, ਵੀਡੀਓ ਬਣਾ ਕੇ ਸਾਰੀ ਉਹਨਾਂ ਨੂੰ ਪਾ ਦਿਓ।
ਫਸਲ ਕਿੰਨੇ ਏਕੜ ਜੇਕਰ ਟੋਟਲ ਦੇਖਿਆ ਜਾਵੇ?
ਫਸਲ ਸਾਡੇ ਪਿੰਡ ਲਗਭਗ ਪੱਚੀ ਕਿੱਲੇ ਆ, ਜਿਹੜੇ ਤੁਹਾਡੇ ਸਾਹਮਣੇ ਰੇਤਾ ਵੀ ਪਿਆ ਝੋਨੇ ਦੇ ਵਿੱਚ ਵੀ, ਤੇ ਆ ਪਪੂਲਰਾਂ 'ਚ ਵੀ ਜਿੱਥੇ ਕੱਦੂਆਂ ਦੀ ਫਸਲ ਸੀਗੀ, ਤੇ ਉਹ ਜਿਹੜੇ ਪਰੇ ਵੀ ਆ ਜਿੰਨਾ ਝੋਨੇ ਦੇ ਲਗਭਗ ਆ ਜਿਹੜੇ ਹੋਣੇ ਆ ਜਾਂ ਅਠਾਈ ਖੇਤ ਉਹ ਹੋਣੇ ਆ, ਉਹ ਵੀ ਸਾਰੇ ਦੱਬੇ ਪਏ ਆ।
ਉਹ ਵੀ ਦੇਖ ਲਓ, ਜੇ ਤਾਂ ਅਸੀਂ ਝੂਠ ਬੋਲਦੇ ਹੋਈਏ ਉਹ ਤਾਂ ਵੀਡੀਓ ਸਾਹਿਬ ਆ ਜਾਣ, ਐਸਡੀਐਮ ਸਾਹਿਬ ਆਪਣੇ ਚੈੱਕ ਕਰ ਲੈਣ। ਆ ਪਟਵਾਰੀ ਹੁਣੀ ਗਿਰਦਾਵਰੀ ਕਰ ਗਏ, ਤਹਿਸੀਲਦਾਰ ਸਾਹਿਬ ਵੀ ਆ ਗਏ ਆ, ਲੇਕਿਨ ਹਜੇ ਤੱਕ ਸਾਨੂੰ ਕੁਝ ਨਹੀਂ ਮਿਲਿਆ ਇੱਥੇ।
ਅਗਲੀ ਖਬਰ ਫਗਵਾੜਾ ਸਾਈਬਰ ਧੋਖਾਧੜੀ ਮਾਮਲੇ ਦੇ ਨਾਲ ਜੁੜੀ ਹੋਈ ਹੈ। ਦਰਅਸਲ ਫਗਵਾੜਾ ਦੇ ਵਿੱਚ ਵੱਡੇ ਅੰਤਰਰਾਸ਼ਟਰੀ ਸਾਈਬਰ ਧੋਖਾਧੜੀ ਸਿੰਡੀਕੇਟ ਦੇ ਹਾਲ ਹੀ ਦੇ ਵਿੱਚ ਹੋਏ ਪਰਦਾਫਾਸ਼ ਤੋਂ ਬਾਅਦ ਮਹੱਤਵਪੂਰਨ ਕਾਰਵਾਈ ਦੇ ਵਿੱਚ ਕਪੂਰਥਲਾ ਪੁਲਿਸ ਨੇ ਲੁਧਿਆਣਾ ਤੋਂ ਇੱਕ ਹੋਰ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਉਸ ਦੇ ਕਬਜ਼ੇ ਦੇ ਵਿੱਚੋਂ ਦੋ ਕਰੋੜ ਪੰਜ ਲੱਖ ਰੁਪਏ ਦੀ ਹਵਾਲਾ ਰਕਮ ਬਰਾਮਦ ਕੀਤੀ ਗਈ ਹੈ, ਜਿਸ ਦੇ ਨਾਲ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀਆਂ ਦੀ ਕੁੱਲ ਗਿਣਤੀ ਜਿਹੜੀ ਹੈ ਉਹ ਉਨਤਾਲੀ ਹੋ ਗਈ ਹੈ ਅਤੇ ਕੁੱਲ ਬਰਾਮਦ ਕੀਤੀ ਗਈ ਰਕਮ ਦੋ ਕਰੋੜ ਪੰਦਰਾਂ ਲੱਖ ਰੁਪਏ ਹੋ ਗਈ ਹੈ। ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਦੀ ਪਛਾਣ, ਜਿਹੜਾ ਮੁਲਜ਼ਮ ਹੁਣ ਗ੍ਰਿਫਤਾਰ ਕੀਤਾ ਗਿਆ, ਉਹਦੀ ਪਛਾਣ ਜਿਹੜੀ ਹੈ ਪਵਨ ਵਜੋਂ ਹੋਈ ਹੈ, ਜੋ ਕਿ ਰਾਜਸਥਾਨ ਦੇ ਬੀਕਾਨੇਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਜਾਣਕਾਰੀ ਦੇ ਮੁਤਾਬਕ ਕਪੂਰਥਲਾ ਪੁਲਿਸ ਨੇ ਫਗਵਾੜਾ ਦੇ ਵਿੱਚ ਵੱਡੇ ਸਾਈਬਰ ਧੋਖਾਧੜੀ ਰੈਕੇਟ ਦਾ ਪਰਦਾਫਾਸ਼ ਕੀਤਾ, ਜੋ ਮੁੱਖ ਤੌਰ ਤੇ ਸੌਫਟਵੇਅਰ ਹੱਲ, ਜਾਣੀ ਕਿ ਸੌਫਟਵੇਅਰ ਦਾ ਕੋਈ ਵੀ ਸੌਫਟਵੇਅਰ ਹੋਵੇ ਉਹਦਾ ਹੱਲ ਕਰਨ ਦੇ ਲਈ ਇਹ ਉਹਦੀ ਆੜ ਦੇ ਵਿੱਚ ਇਹ ਜਿਹੜਾ ਸਾਰਾ ਪ੍ਰੋਪਗੈਂਡਾ ਚਲਾਇਆ ਜਾ ਰਿਹਾ ਸੀ ਔਰ ਅਮਰੀਕਾ ਅਤੇ ਕੈਨੇਡਾ ਦੇ ਵਿੱਚ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾ ਸੀ ਇੱਥੋਂ ਬੈਠ ਕੇ, ਜਿਸ ਦੇ ਵਿੱਚ ਅਠੱਤੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਅੱਜ ਇੱਕ ਹੋਰ ਗ੍ਰਿਫਤਾਰੀ ਗ੍ਰਿਫਤਾਰੀ ਹੋਈ ਹੈ, ਉਸ ਨੂੰ ਉਨਤਾਲੀਵੀਂ ਗ੍ਰਿਫਤਾਰੀ ਤੁਸੀਂ ਕਹਿ ਸਕਦੇ ਹੋ ਅਤੇ ਇਸ ਦੇ ਵਿੱਚ ਚਾਲੀ ਲੈਪਟਾਪ, ਸਤਾਹਠ ਮੋਬਾਈਲ ਫੋਨ ਅਤੇ ਦਸ ਲੱਖ ਰੁਪਏ ਦੀ ਨਕਦੀ ਬਰਾਮਦ ਕੀਤੀ ਗਈ ਹੈ। ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਪੁਲਿਸ ਟੀਮਾਂ ਨੇ ਲੁਧਿਆਣਾ ਦੇ ਇੱਕ ਹਵਾਲਾ ਆਪਰੇਟਰ ਤੇ ਵੀ ਨਜ਼ਰ ਰੱਖੀ ਹੋਈ ਹੈ ਅਤੇ ਉਸ ਨੂੰ ਵੀ ਫੜਨ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਮੁੱਢਲੀ ਜਾਂਚ ਤੋਂ ਪਤਾ ਲੱਗਾ ਹੈ ਕਿ ਲੈਣ ਦੇਣ ਮੁੱਖ ਤੌਰ ਦੇ ਉੱਤੇ ਬਿਟਕੁਆਇਨ ਰਾਹੀਂ ਕੀਤਾ ਗਿਆ ਸੀ ਅਤੇ ਹਵਾਲਾ ਚੈਨਲ ਵੀ ਇਸ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।